ਮੈਂ ਸੁਖੰਤਾ ਸੱਜੇ ਲੱਸ ਪੈਂਚ ਕਿਹੋਇਆ ਕਿ ਸਤਾਰਾ ਸੋਨ ਸਿੰਘ ਬਧਾਲਾ ਜੀ ਉਹਨਾਂ ਦੀ ਰਤੀ ਘੋੜੀਆਂ ਇਹਨਾਂ ਵਜੀਆਂ ਸਾਡਾ ਬੰਦੇ ਦੇ ਦੇਖੀ ਸਾਥੀ ਗਿਆ ਤੇ ਬਹੁਤ ਮਾੜੀ ਗੱਲ ਹੋਈ ਹੈ ਵਾਕ ਇਹਨਾਂ ਦੇ ਇੱਕ ਬੇਟਾ ਉਹ ਵੈਰ ਪਰਮਸਾਧਿੰਗ ਦਾਜਕਾਰੀ ਇੱਥੇ ਆਇਆ ਬਈ ਇੱਕ ਬੇਟੀ ਉਹ ਵੀ ਆਈ ਹੈ ਇਹ ਵਸਾਤਰ 9 ਵਜੇ ਦੇ ਕਰੀਬ ਸਮਾਂ ਹੈਗਾ ਤੇਰੇ ਸਿਵਗਰ ਕੇ ਨਾ ਤੇ ਲੰਗਰ ਲੱਗਦਾ ਪੱਠੇ ਦੇ ਬੜਾ ਉੱਤੇ ਝੋਲਾ ਸਾਡੇ ਸੰਬੰਧ ਵਿੱਚ ਉਥੋਂ ਵੱਡੇ ਸੇਵਾ ਉੱਤੇ ਕਰਨ ਦੇ ਦੋਵੇਂ ਜੀ ਉਦੋਂ ਸ਼ਾਮੀ 9:00 ਵਜੇ ਸਤੁਰੇ ਇਹ ਉਹਦੇ ਰਸਤੇ ਤੂੰ ਵੇਖੋ ਉਹ ਇਤੁਰਲਾ ਮੋੜ ਪਹਿਲਾ ਮੋੜ ਜਿਹੜਾ ਆਉਂਦਾ ਨਾ ਉੱਥੇ ਮੋਟਰ ਰਿਆ ਕੇ ਦੇ ਗੀ ਬੰਬੀ ਲੱਗੀ ਰ ਉੱਥੇ ਉਹ ਪਹਿਲੋ ਕੁਕਰੋ ਤੇ ਤਾਂ ਅਗ ਲਾ ਗੇ ਜਦੋਂ ਆਏ ਨੋਇ ਦੇ ਕਰੀਬ ਉਹਨਾਂ ਨੇ ਡਾਕੇ ਰ ਉੱਥੇ ਗੋੜੀਆਂ ਮਾਤੀਆਂ ਤੇ ਆਪਾਟ ਗਿਆ ਅਣਕਜ ਵਿੱਚ ਹੁੰਦਾ ਵੀਰਾ ਪਰ ਮਾਤਾ ਜੀ ਜਾਂਦਾ ਉਹ ਟਾਈਮ ਮੁਕਰੇ ਚ ਗੋਲ ਲੱਗੇ ਜਾਂਦੇ ਨਹੀਂ ਇਹ ਵੀ ਪਿੰਡ ਆਇ ਤੇ ਪਿੰਡੋਂ ਬਾਹਰੋਂ ਸੁਣ ਰਹੇ ਆ ਮਤਲਬ ਇਹ ਤਾਂ ਉਹਨਾਂ ਦੇ ਵੀ ਵਾਈਫ ਦਾ ਸਕਦੀ ਜਿੰਨੇ ਗੋਰੀ ਗੋਲੀਆਂ ਵੱਜੀਆਂ ਉਹਨੂੰ ਅਸਰ ਲੱਗੇ ਆ ਤੇ ਰਾਤੀ ਪਈ ਰਹੀ ਐ ਅਸੀਂ ਬਟਾਲੇ ਹੀ ਜਰੋਹੀ ਗਏ ਆ ਉਹਦੋਂ ਰੈਫਰ ਕਰਤਾ ਸੀ ਅਮਸਰ ਉਹਦੀ ਬੇਟੀ ਫੇ ਲੈ ਕੇ ਤੁਹਾਨੂੰ ਮੈਂ ਮਾਰੀ ਉਹਨਾਂ ਦਾ ਉਹਨੂੰ ਬਾਅਦ ਕਿਹੜਾ ਪਤਾ ਉਹ ਬਾਅਦ ਕਿੱਥੇ ਖੜਿਆ ਮਸਾ ਪਰਰਾ ਉਹਨਾਂ ਦਾ ਇਸ ਮਸਲੇ ਇਹ ਪਰਮਾਤਮਾ ਜਾਣਦਾ ਚਾਹੇ ਉਹਨੇ ਵਾਈਫ ਜਾਣਦੀ ਉਹ ਨਾਲ ਸੀ ਬਿਲਕੁਲ ਮਗਰ ਬੀਟੀ ਸੀ ਮੋਰ ਚੱਲਦੀ ਜਾਂਦੇ ਜੇ ਹਾਤੇ ਰਾਤੀ ਮੋਕੇ ਤੇ ਫੜੇ ਪੁਲਿਸ ਸਾਡੇ ਹੁੰਦੇ ਆ ਤੇ ਉਹ ਤੋਂ ਵੱਧ ਜੀ ਕੋਤੇ ਸਰੀਚ ਕੋਵੇ ਨੋਤੀ ਜਾ ਲੁੱਟਾ ਸਾ ਭਾਈ ਵਾਰੀ ਮੇਰੀ ਹੋਣੀ ਕੋ ਮੈਨੂੰ ਧਮਕੀ ਮਿਲੀ ਪਹਿਲੂ ਭਾਰਤੀ ਵਿਦੇਸ਼ੀ ਨੰਬਰ ਤੋਂ ਇਸ ਜੀਰ ਨੰਬਰ ਇਹ ਪੂਰਾ ਕਾਰਨ ਇਹ ਹੈ ਵੀ ਸਾਡੇ ਮੇਰੀ ਮੈਂ ਬਣਿਆ 15 10 24 ਨੂੰ ਸਪੰਜ ਇਹ ਤੋਂ ਪਹਿਲਾਂ ਜਿਹੜੀ ਟਰਮ ਲੰਗੀ ਆ ਨਾ ਸਾਡੇ ਪੰਜ 1 ਕਰੋੜ ਦੇ ਕਰੀਬ ਕਫਲਾ ਹੋਇਆ ਵਾ ਗ੍ਰਾਂਟ ਜੀ ਇੱਕ ਇਹ ਬਗਤ ਮੈਂ ਫੈਲਮਿੰਟ ਪ੍ਰਾਣੀ ਮਿਲੀ ਹੈ ਮੈਂ ਉਹਦੀ ਲਿਖਤੀ ਸ਼ਿਕਾਇਤ ਕੀਤੀ ਹੈ ਵੀਡੀਓ ਬਟਾਲਾ ਨੂੰ ਬੀਲਪੀਓ ਨੂੰ ਡੀਡੀਪੀਓ ਕਲਾਫਰ ਨੂੰ ਏਡੀਸੀ ਡੀ ਕਲਾਫਰ ਨੂੰ ਪਿੰਡੂ ਵਿਕਾਸ ਤੇ ਪੰਚਾਇਤ ਮੰਤਰੀ ਮੇਰੇ ਨਾਲ ਪਿਆਰ ਨੂੰ ਮੋਕਮਾਂ ਤਰੀਨ ਉਹ ਇਨਕੁਆਰੀ ਮੈਂ ਕਰਾਉਣ ਵਾਲਾ ਦਿਖਾ ਸਕਾਂ ਗੱਡੀਆਂ ਸੀ ਉਹ ਤੋਂ ਬਰ ਮੇ ਵਿਦੇਸ਼ੀ ਨੰਬਰ ਜਿਲੀਸ ਨੰਬਰਿਆ ਮੇਰੇ ਕੋਲ ਨੰਬਰ ਪੀਛ ਕੋ ਰਿਕਾਰਡਿੰਗ ਵੀ ਹੈਗੀ ਆ ਉਹ ਤੇ ਮੈਂ ਤਾਂ ਮੈਂ ਕਿਹਾ ਵੀ ਤੂੰ ਕੋਈ ਜਾਂਚ ਨਹੀਂ ਕਰਾਉਣੀ ਕੋਈ ਪਿਛਲਾ ਵਿਕਾਸ ਦਾ ਪਿੰਟ ਕੋਈ ਨਹੀਂ ਕਰਨਾ ਤੇ ਨੀਤੇ ਨੂੰ ਗਭੀਰ ਤੰਜੀ ਭੁਗਤ ਲੈ ਰਿਹਾ ਇਹ ਮੈਂ ਨਹੀਂ ਚਾਹਦਾ ਸਾਥੀ ਤੇ ਉਹਦੀ ਮੈਂ ਲਿਖਤੀ ਸ਼ਿਕਾਇਤ ਕਰਾ ਸਕਦੀ ਨਤੀਆ ਬਿਠਾੜੇ ਨੂੰ ਉਹ ਮਾਰ ਕੋਗੇ ਦਾ ਖਾਸ ਤੇ ਸੀਐਸਟਾਵ ਦਾਣਾ ਮੜੀ ਭਟਾ ਜਿਹੜਾ ਵਾ ਉਹਨਾਂ ਕੋ ਪਈ ਮੈਂ ਰਿਕਾਰਡਿੰਗ ਭੇਜੀ ਆ ਮੈਂ ਲਿਖਤੀ ਵੀ ਦਿੱਤਾ ਕੋਈ ਹੋਰ ਕਾਰਨ ਹੋਸਾ ਕੋਈ ਵਾਰੀ ਮੈਸੇਜ ਤਾਂ ਕਿ ਮੈਨੂੰ ਮਿਲੀ ਬਿਲਕੁਲ ਰਿਕਾਰਡਿੰਗ ਫੋਨ ਸੁਣਾ ਦ ਤੁਹਾਨੂੰ ਫੋਨ ਚ ਗਈ ਆ ਤੇ ਪਹਿਲੀ ਵਾਰ ਮੈਂ ਰਿਕਾਰਡਿੰਗ ਕੀਤੀ ਜੋ ਦੋਰੇ ਦੇ ਦਿੱਤਾ ਉਹ ਗੀ ਵੀ ਮੈਂ ਰਿਕਾਰਡਿੰਗ ਕੀਤੀ ਤੇ ਇਹ ਮੇਰੇ ਨਾਲ ਹਰ ਟਾਂ ਜਾਂਦਾ ਜਿਹਨੇ ਐਸਪੀ ਅੰਦਰ ਕਾਰ ਉਹ ਰਿਣੀ ਵੀ ਨਾਲ ਗਿਆ ਵਾ ਬਾਚ ਸੀਸਟਾ ਆਪਰ ਤੋਂ ਗਈਆਂ ਦਲੇਵੜੀ ਬਟੜਾ ਉਹ ਉਹ ਨੂੰ ਲਾ ਗਿਆ ਮੇਰੇ ਇਹ ਕਹਨ ਇੱਕ ਹੋਸਾ ਦਾ ਵੀ ਵੈਰੀ ਗਰੰਟੀ ਇਹਦਾ ਪੈਸੇ ਖਾਦੇ ਆ ਕਰੋੜਾਂ ਦਾ ਲੱਗ ਜਾ ਘਪਲਾ ਕੀਤਾ ਵਾ ਮਾਨਾ ਕੇਵਲ ਜੀਸੇ ਜਿਹੜਾ ਜਿਹੜਾ ਗੁੜੀ ਲੱਗੀ ਕੋਈ ਕੀ ਲੱਗ ਮੇਰਾ ਭਰਾ ਹੈ ਕੀ ਕੀ ਕਰਨ ਲੱਗ ਕੀ ਕੋਈ ਕਹਿ ਨਹੀਂ ਹਾ ਦੇ ਰਾਤ ਦੇ ਸਮੇਂ 8:00 ਵਜੇ ਨਾਲ ਆਉਂਦੇ ਸੇਵਾ ਕਰਦੇ ਵੱਡੇ ਤੋਂ ਇੱਧਰ ਨੂੰ ਆਏ ਤੇ ਗੋਡੀ ਚਲਾਤੀ ਰਸਤੇ ਮੋੜ ਦੇ ਦਿੱਤੇ ਹਾਂ ਜੀ ਲਾਕਡਾਊਨ ਬੰਦ ਹੋ ਗਿਆ ਉਹ ਜੀ ਪੂਰੀ ਕਹਿ ਨਹੀਂ ਸਕਦਾ ਮੈਂ ਵੀ ਬਾਹਰ ਬਟਾਲੇ ਰਹਿੰਦਾ ਜੀ ਮੈਂ ਇੱਥੇ ਰਹਿੰਦਾ ਨਹੀਂ ਨਾ ਜਦੋਂ ਕੱਲੇ ਰਹਿੰਦੇ ਹਾਂ ਹਾਂ ਜੀ ਹਾਂਜੀ ਉਹ ਜਿਹੜੀ ਗੋਲੀ ਚੱਲੀ ਆ ਜਿਹਦੇ ਚ ਇੱਕ ਦੀ ਡੈਥ ਹੋ ਗਈ ਆ ਉਹਦੇ ਮਿਸ ਜਿਹੜੇ ਆ ਉਹ ਹਸਪੀਟਲ ਐਡਮਿਟ ਆ ਇਹ ਐਫ ਆਈ ਆਰ ਅਜ ਹੋ ਗਈ ਆ ਬਾਕੀ ਤਫਤੀਸ਼ ਜਿਹੜੀ ਚੱਲ ਰਹੀ ਆ ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜ਼ਰੂਰ ਜਿਹੜਾ ਵਾ ਰੈਸਟੋਰੈਂਟਾਂ ਦੀ ਫਾਈ ਚੋਗੇ ਫਸਟ ਇਨਵੈਸਟੀਗੇਸ਼ਨ ਚ ਕੀ ਲੱਗਦਾ ਕੀ ਹੋ ਸਕਦਾ ਦੇਖੋ ਪਿੰਡਾਂ ਦਾ ਹੈਗਾ ਵਾ ਮੈਟਰ ਜੋ ਵੀ ਹੈਗਾ ਹੋ ਸਕਦਾ ਜ਼ਮੀਨ ਦਾ ਵੀ ਮੈਟਰ ਹੋ ਸਕਦਾ ਉਹਦੇ ਕਰਕੇ ਪ੍ਰੋਬਲਮ ਆਈ ਆ